Jasbir Singh Sur Singh, director PSPCL। 15 ਅਗਸਤ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਅਤੇ ਇਹ ਆਜ਼ਾਦੀ ਦੇ ਮੌਕੇ ਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਪੰਜਾਬ ਦੇ ਆਪਣੇ ਲੋਕਾਂ ਨੂੰ, ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਦਾ ਜੀ, ਕਿਉਂਕਿ ਬੜੀ ਜੱਦੋ-ਜਹਿਦ ਦੇ ਨਾਲ ਜਿਹੜੀ ਆਜ਼ਾਦੀ ਜਿਹੜੀ ਅਸੀਂ ਸਾਡੇ ਵਡੇਰਿਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਅਤੇ ਇਹ ਆਜ਼ਾਦੀ ਹਾਸਲ ਕੀਤੀ ਆ। ਅਤੇ ਇਸ ਮੌਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਵੇਖੋ ਜਿਹੜਾ ਵਾਤਾਵਰਨ ਆ ਜੀ ਸਾਡਾ, ਉਹਨੂੰ ਹਰਾ ਭਰਾ ਕਰਨ ਵਾਸਤੇ ਮੈਂ ਚਾਹੁੰਦਾ ਵੀ ਇਸ ਮੌਕੇ ਦੇ ਉੱਤੇ ਵੱਧ ਤੋਂ ਵੱਧ ਅਸੀਂ ਜਿੱਥੇ ਅਸੀਂ ਆਜ਼ਾਦੀ ਦੇ ਜਸ਼ਨ ਮਨਾਉਂਦੇ ਹਾਂ, ਉੱਥੇ ਨਾਲ ਅਸੀਂ ਇਸ ਪੰਜਾਬ ਨੂੰ, ਇਸ ਦੇਸ਼ ਨੂੰ ਹਰਾ ਭਰਾ ਕਰਨ ਵਾਸਤੇ ਮੈਂ ਇਹੋ ਸਮੂਹ ਵਾਸੀਆਂ ਨੂੰ, ਇਹ ਪੰਜਾਬੀਆਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਆ ਰੁੱਖ ਆਪਾਂ ਲਾਈਏ ਇਸ ਟਾਈਮ ਦੇ ਉੱਤੇ, ਤਾਂ ਜੋ ਕਿ ਆਪਣਾ ਜਿਹੜਾ ਵਾਤਾਵਰਨ ਹੈ, ਜਿਸ ਤਰ੍ਹਾਂ ਕਿ ਆ ਪਿੱਛੇ ਆਪਣੀ ਵੇਖੋ ਕਿੰਨੀ ਗਰਮੀ ਪਈ ਆ ਜੀ, ਅਤੇ ਇਹਨੂੰ ਹਰਾ ਭਰਾ ਕਰਨ ਵਾਸਤੇ, ਇਹਨੂੰ ਠੰਡਕ ਪਹੁੰਚਾਉਣ ਵਾਸਤੇ ਧਰਤੀ ਨੂੰ ਆਪਾਂ ਨੂੰ ਵੱਧ ਤੋਂ ਵੱਧ ਜਿਹੜੇ ਆ ਰੁੱਖ ਉਹ ਲਾਉਣੇ ਚਾਹੀਦੇ ਆ।